Audio Jungle.
ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੀਆਂ ਮੰਗਾਂ, ਸਾਡੀਆਂ ਮੰਗਾਂ, ਕੱਚੇ ਮੁਲਾਜ਼ਮ, ਕੱਚੇ ਮੁਲਾਜ਼ਮ, ਧੱਕੇਸ਼ਾਹੀ, ਧੱਕੇਸ਼ਾਹੀ, ਹੱਕ ਲਵਾਂਗੇ, ਲੋੜ ਪਈ ਤਾਂ ਹੱਕ ਲਵਾਂਗੇ, ਲੋੜ ਪਈ ਤਾਂ। ਪੰਜਾਬ ਸਰਕਾਰ, ਪੰਜਾਬ ਸਰਕਾਰ।
ਨਿਵਾਸੀਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ, ਜਿਹੜਾ ਕਿ ਤੁਸੀਂ ਅੱਜ ਸਾਡੇ ਵਿੱਚ ਆ ਕੇ ਸਾਡੀ ਤੁਸੀਂ ਰਿਪੋਰਟ ਲਈ ਔਰ ਸਾਡੀ ਆਵਾਜ਼ ਨੂੰ ਵੀ ਤੁਸੀਂ ਅੱਗੇ ਤੱਕ ਪਹੁੰਚਾਉਣ ਵਾਲੇ ਹੋ। ਅਸੀਂ ਅੱਜ ਪੰਜਾਬ ਲੈਵਲ ਤੇ ਅੱਜ ਸਾਰੇ ਪੰਜਾਬ ਦੇ ਵਿੱਚ ਇੱਕ ਹੜਤਾਲ ਰੱਖੀ ਹੋਈ ਹੈ ਕਿ ਜਿਹੜੇ ਕਿ ਮੁਲਾਜ਼ਮ ਮਾਰੋ ਸਰਕਾਰ ਨੇ ਇੱਕ ਨੀਤੀ ਅਪਣਾਈ ਹੈ ਕਿ ਪੈਸਕੋ ਕੰਪਨੀ ਦੁਆਰਾ ਫੌਜੀ ਪ੍ਰਾਈਵੇਟ ਜੋ ਜੋ ਕਿ ਰਿਟਾਇਰਮੈਂਟ ਫੌਜੀ ਹੈ, ਉਹ ਉਹਨਾਂ ਨੂੰ ਪੰਤਾਲੀ ਪੰਜਾਹ ਹਜ਼ਾਰ ਪੈਨਸ਼ਨ ਮਿਲਦੀ ਹੈ ਤੇ ਉਹਨਾਂ ਨੂੰ ਚਾਲੀ ਚਾਲੀ ਹਜ਼ਾਰ ਰੁਪਏ 'ਚ ਸੁਪਰਵਾਈਜ਼ਰ ਤੌਰ ਤੇ ਸਾਡੀ ਕਮੇਟੀਆਂ ਵਿੱਚ ਇੱਕ ਸੌ ਚਾਲੀ ਬੰਦੇ ਰੱਖੇ ਆ। ਕਿਉਂਕਿ ਫਿਰ ਅਸੀਂ ਪੰਦਰਾਂ ਵੀਹ ਸਾਲ ਤੋਂ ਸੁਪਰਵਾਈਜ਼ਰੀ ਕਰਦੇ ਆ ਰਹੇ ਹਾਂ ਤੇ ਸਾਡੀ ਸੁਪਰਵਾਈਜ਼ਰੀ ਦਾ ਇਹਦਾ ਇਹਨਾਂ ਨੇ ਖਤਮ ਕਰ ਦਿੱਤਾ ਪੱਕੇ ਹੋਣ ਦਾ ਵੀ। ਤੇ ਔਰ ਸਾਡੇ ਬਾਕੀ ਜਿਹੜੇ ਕੱਚੇ ਮੁਲਾਜ਼ਮ ਦਾ ਤਾਂ ਪੰਦਰਾਂ ਸਾਲਾਂ ਤੋਂ ਵਿੱਚ ਬੀਸੀ ਰੇਟ ਕੰਮ ਕਰਦੇ ਆ ਰਹੇ। ਸਰਕਾਰ ਨੇ ਪਹਿਲ ਦੇ ਆਧਾਰ ਤੇ ਜਦੋਂ ਇਲੈਕਸ਼ਨ ਲੜੀ ਸੀ ਭਗਵੰਤ ਮਾਨ ਸਾਹਿਬ ਨੇ, ਤੇ ਉਹਨਾਂ ਨੇ ਕਿਹਾ ਸੀ ਵੀ ਮੈਂ ਮੈਨੂੰ ਵੋਟ ਪਾ ਕੇ ਜਿਤਾਓ ਤੁਸੀਂ, ਤੇ ਜਦੋਂ ਜਿੱਤ ਗਿਆ ਪਹਿਲ ਦੇ ਆਧਾਰ ਤੇ ਮੈਂ ਆਪਣੇ ਸਫਾਈ ਕਰਮਚਾਰੀਆਂ ਪੱਕੇ ਕਰਨ ਵਾਸਤੇ ਨਾ ਹਰਾ ਪੈਨ ਮੈਂ ਚੱਕੂਗਾ। ਤੇ ਉਹ ਸਰਕਾਰ ਬਿਲਕੁਲ ਨਿਰਲੇਪ ਝੂਠੀ ਨਿਕਲੀ ਔਰ ਲਾਰੇ ਵਾਲੀ ਸਰਕਾਰ ਆ, ਸਾਡੇ ਨਾਲ ਧੱਕੇ ਕਰ ਰਹੀ ਹੈ ਬਹੁਤ ਜ਼ਿਆਦਾ। ਹੁਣ ਆ ਜਿਹੜੇ ਫੌਜੀ ਰੱਖੇ ਹੋਏ ਆ, ਸਾਡੀ ਜਿਹੜੀ ਹੈਗੀ ਆ ਪ੍ਰਮੋਸ਼ਨ ਉਹ ਖਤਮ ਕਰ ਦਿੱਤੀ ਗਈ ਹੈ ਸਾਡੇ ਸਮੂਹ ਸਫਾਈ ਕਰਮਚਾਰੀਆਂ ਦੀ।
ਇਹ ਪ੍ਰਾਈਵੇਟ ਤੌਰ ਤੇ ਰੱਖੀ ਗਏ ਰੱਖੇ ਗਏ ਜਿਹੜੇ ਪੈਸਕੋ ਕੰਪਨੀ ਵੱਲੋਂ ਤੁਸੀਂ ਦੱਸਿਆ
ਹਾਂ, ਪੈਸਕੋ ਕੰਪਨੀ ਨੇ ਟੈਂਡਰ ਤਾਂ ਲਾਇਆ, ਪੰਜਾਬ ਸਰਕਾਰ ਨਹੀਂ ਹੈ ਨਾ ਲਾਇਆ, ਪੰਜਾਬ ਸਰਕਾਰ ਨਹੀਂ ਹੈ, ਤੇ ਤਨਖਾਹ ਸਰਕਾਰ ਨੇ ਦੇਣੀ ਹੈ, ਪੰਜਾਬ ਸਰਕਾਰ ਗੌਰਮੈਂਟ ਨੇ।
ਜੀ? ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿੱਦਾਂ ਜੇ ਇਸ ਤਰ੍ਹਾਂ ਫੌਜੀ ਜਿਹੜੇ ਰਿਟਾਇਰ ਆ, ਆਪਾਂ ਫੌਜੀ ਚਲੋ ਉਹ ਤੇ ਸਾਡੇ ਦੇਸ਼ ਦੇ ਸੇਵਕ ਨੇ, ਬਹੁਤ ਵਧੀਆ ਸੇਵਾ ਨਿਭਾ ਕੇ ਆਏ ਆ, ਪਰ ਉਹਨਾਂ ਨੂੰ ਪਹਿਲਾਂ ਵੀ ਚਲੋ ਪੈਨਸ਼ਨ ਲੱਗੀ ਆ, ਉਸ ਤੋਂ ਬਾਅਦ ਬਹੁਤ ਸਾਰੇ ਪੜ੍ਹੇ ਲਿਖੇ ਹੋਰ ਵੀ ਜਿਹੜੇ ਨੌਜਵਾਨ ਵਿਹਲੇ ਘੁੰਮ ਰਹੇ ਆ, ਤੇ ਕੀ ਲੱਗਦਾ ਕਿ ਉਹਨਾਂ ਨੂੰ ਜੇ ਲਾਇਆ ਜਾਵੇ ਤਾਂ ਉਹਦੇ ਵਿੱਚ ਨਹੀਂ ਤੁਹਾਨੂੰ ਕੋਈ ਰੋਸ ਹੈਗਾ?
ਜੀ ਜੀ ਨਹੀਂ, ਉਹਦੇ ਵਿੱਚ ਸਾਡੇ ਹੀ ਵਿੱਚੋਂ ਪੜ੍ਹੇ ਲਿਖੇ ਨੌਜਵਾਨ ਹੈਗੇ ਆ ਔਰ ਪਲੱਸ ਅਸੀਂ ਦਸ ਪੰਦਰਾਂ ਸਾਲ ਤੋਂ ਆਪ ਸੁਪਰਵਾਈਜ਼ਰੀ ਕਰਦੇ ਆ ਰਹੇ ਆ।
ਹੂੰ,
ਇਹਨਾਂ ਨੇ ਸਾਨੂੰ ਨਹੀਂ ਪ੍ਰਮੋਟ ਕੀਤਾ ਅਜੇ ਤੱਕ।
ਠੀਕ ਹੈ ਜੀ।
ਇਹਨਾਂ ਦੀ ਡਿਊਟੀ ਬਣਦੀ ਸੀ ਵੀ ਸਾਨੂੰ ਪ੍ਰਮੋਟ ਕਰਕੇ ਸਾਨੂੰ ਪੱਕੇ ਕਰਦੇ ਸੁਪਰਵਾਈਜ਼ਰ ਤੌਰ ਤੇ, ਤੇ ਸਾਡੀ ਥਾਵਾਂ ਤੇ ਇਹਨਾਂ ਨੇ ਸੁਪਰਵਾਈਜ਼ਰ ਪ੍ਰਾਈਵੇਟ ਤੌਰ ਆਪਣੇ ਫੌਜੀ ਰਿਟਾਇਰਮੈਂਟ ਰੱਖ ਲਿਆ। ਤੇ ਜਿਹੜੇ ਬਾਕੀ ਸਾਡੇ ਆ ਪੰਪ ਆਪਰੇਟਰ ਆ, ਕਲਰਕ ਆ, ਹੋਰ ਮਾਲੀ, ਚੌਂਕੀਦਾਰ, ਇਹ ਸਾਰੇ ਆ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਕੱਚੇ ਲੜਦੇ ਆ ਰਹੇ ਆ। ਗੌਰਮੈਂਟ ਇਹਨਾਂ ਵੱਲ ਬਿਲਕੁਲ ਨਹੀਂ ਦੇਖਦੀ।
ਜਿਹੜੇ ਸਾਬਕਾ ਸੈਨਿਕ ਜਿਹੜੇ ਤੁਸੀਂ ਕਹਿੰਦੇ ਵੀ ਰੱਖੇ ਆ, ਇਹ ਜ਼ਿਲ੍ਹਾ ਜਲੰਧਰ ਦੇ ਵਿੱਚ ਇੱਕ ਸੌ ਚਾਲੀ ਰੱਖੇ ਆ ਜਾਂ
ਹੈਲੋ, ਇੱਥੇ ਲੋਕਲ ਹੀ ਆ ਮੈਂ।
ਨਹੀਂ ਨਹੀਂ, ਪੂਰੇ ਪੰਜਾਬ
ਪੂਰੇ ਪੰਜਾਬ
ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ
ਪੂਰੇ ਪੰਜਾਬ ਲੈਵਲ ਦੇ ਵਿੱਚ ਕੱਲੀ ਕੱਲੀ ਕਮੇਟੀ ਦੇ ਵਿੱਚ ਇੱਕ ਇੱਕ ਬੰਦਾ ਇਹਨਾਂ ਨੇ ਰੱਖਿਆ ਹੈ।
ਹਾਂਜੀ। ਆਹੋ, ਉੱਥੇ ਹੀ ਆ ਬਸ, ਹੋ ਗਏ ਦਸ ਪੰਦਰਾਂ ਮਿੰਟ।
ਜਿਹੜਾ ਧਰਨਾ ਜਿਹੜਾ ਰੱਖਿਆ ਗਿਆ ਪੂਰੇ ਪੰਜਾਬ 'ਚ ਜਾਂ
ਪੂਰੇ ਪੰਜਾਬ ਲੈਵਲ 'ਤੇ ਅੱਜ ਦਾ ਇਹਦਾ ਧਰਨਾ ਰੱਖਿਆ ਹੋਇਆ ਹੈ। ਇਸੇ ਕਰਕੇ ਸਾਡੀ ਹਾਈ ਕਮਾਂਡ ਤੋਂ ਸਾਨੂੰ ਉੱਪਰੋਂ ਫੋਨ ਆਇਆ ਸੀ ਤੇ ਅੱਜ ਉੱਨੀ ਤਰੀਕ ਨੂੰ ਸਾਰੇ ਮੁਲਾਜ਼ਮ ਜਿਹੜੇ ਸਫਾਈ ਕਰਮਚਾਰੀ ਆ, ਸਾਰਿਆਂ ਨੇ ਧਰਨਾ ਇੱਕ ਲਾ ਕੇ ਨਾ ਬਹਿਣਾ ਆ।
ਚਲੋ ਆ ਗਿਆ।
ਫਿਰ ਤੋਂ ਤੁਹਾਡੀ ਕੀ ਮੰਗ ਆ ਉਹ?
ਸਾਡੀ ਮੰਗ ਇਹੋ ਹੀ ਆ ਕਿ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ ਔਰ ਇੱਕ ਨਵੇਂ ਸਿਰੇ ਤੋਂ ਭਰਤੀ ਕੀਤਾ ਕੀਤੀ ਜਾਵੇ ਡਾਇਰੈਕਟ। ਕੋਈ ਉਹਦੇ ਵਿੱਚ ਕੋਈ ਇਹਨਾਂ ਨੇ ਜਿਹੜੇ ਠੇਕੇਦਾਰੀ ਪ੍ਰਥਾ ਸੀਗੀ ਉਹ ਬੰਦ ਕਰਨੀ ਚਾਹੀਦੀ ਆ। ਡਾਇਰੈਕਟ ਇਹਨਾਂ ਨੂੰ ਰੈਗੂਲਰ ਤੌਰ ਤੇ ਇਹਨਾਂ ਨੂੰ ਭਰਤੀ ਕੀਤੀ ਜਾਵੇ ਔਰ ਜਿਹੜਾ ਸਾਡਾ ਜਿਹੜਾ ਪ੍ਰਮੋਸ਼ਨ ਜਿਹੜਾ ਟਾਈਮ ਚੱਲ ਰਿਹਾ ਉਹਨੂੰ ਸਾਨੂੰ ਰੈਗੂਲਰ ਕੀਤਾ ਜਾਵੇ।
ਤੁਹਾਡੀਆਂ ਪਹਿਲਾਂ ਵੀ ਬਹੁਤ ਸਾਰੀਆਂ ਮੰਗਾਂ ਰਹੀਆਂ, ਬਹੁਤ ਸਾਰੇ ਧਰਨੇ ਲਗਾਏ ਗਏ ਆ, ਉਹਨਾਂ ਤੇ ਕੋਈ ਕਾਰਵਾਈ ਹੋਈ ਹੈ?
ਉਹ ਅਸੀਂ ਕੋਈ ਵੀ ਕਾਰਵਾਈ ਨਹੀਂ ਹੋਈ ਅਜੇ ਤੱਕ ਨੂੰ।
ਜੇ ਸਰ ਹੁਣ ਵੀ ਹੁਣ ਵੀ ਕਾਰਵਾਈ ਨਾ ਹੋਈ ਤਾਂ ਫਿਰ ਕੀ ਕਰੋਗੇ ਤੁਸੀਂ?
ਇਹ ਸੰਘਰਸ਼ ਸਾਡੀ ਹਾਈ ਕਮਾਂਡ ਨੇ ਚੁਣਿਆ ਕਿ ਜੇ ਸਾਡੀ ਐਤਕੀ ਕਾਰਵਾਈ ਜੇ ਸਰਕਾਰ ਨੇ ਨਹੀਂ ਸੁਣੀ ਤੇ ਇਹ ਬਹੁਤ ਲੰਬੇ ਸਿਰੇ ਤੇ ਇਹ ਆਪਣੇ ਹੜਤਾਲ ਦਾ ਸੰਘਰਸ਼ ਜਾਰੀ ਰਹੂ।
ਮੈਂ ਸ਼ਾਮ ਲਾਲ ਖਰੈਨ, ਸਫਾਈ ਮਜ਼ਦੂਰ ਯੂਨੀਅਨ ਭੋਗਪੁਰ ਵੱਲੋਂ, ਜੋ ਕਿ ਅੱਜ ਇਹ ਸਟ੍ਰਾਈਕ ਕੀਤੀ ਗਈ ਆ, ਸਾਰੇ ਪੰਜਾਬ ਭਰ ਦੇ ਵਿੱਚ ਚੱਲ ਰਹੀ ਆ। ਇਹ ਪਹਿਲੀ ਸਾਡੀ ਮੰਗ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕੀਤੀ ਜਾਵੇ। ਜੋ ਵਾਅਦਾ ਕੀਤਾ ਹੈਗਾ ਸਰਕਾਰ ਨੇ, ਮਾਨ ਸਰਕਾਰ ਨੇ ਵਾਅਦਾ ਕੀਤਾ ਸੀਗਾ ਵੀ ਮੈਂ ਪਹਿਲੇ ਪਹਿਲ ਦੇ ਆਧਾਰ ਤੇ ਇਹ ਜਿਹੜੇ ਤੁਹਾਡੀਆਂ ਮੰਗਾਂ ਮੈਂ ਪੂਰੀਆਂ ਕਰਾਂਗਾ, ਲੇਕਿਨ ਇਹ ਸਰਕਾਰ ਅੱਜ ਆਪਣੇ ਵਾਅਦਿਆਂ ਤੋਂ ਮੁੱਕਰ ਰਹੀ ਆ, ਪਿੱਛੇ ਹਟ ਰਹੀ ਆ। ਸੋ ਝੂਠੀ ਸਰਕਾਰ ਆ। ਅਸੀਂ ਤੇ ਆਪਾਂ ਇੱਕ ਦਿਲੋਂ ਹੀ ਵੀ ਲੈ ਵੀ ਕੰਮ ਵਧੀਆ ਕਰਨਗੇ ਬਲ ਆਪਣੇ ਕੀ ਨਾ ਮਾਨ ਸਾਹਿਬ, ਇਹਨਾਂ ਨੇ ਤਾਂ ਬਿਲਕੁਲ ਹੀ ਮਾਨ ਸਾਹਿਬ ਨੇ ਸਾਡਾ ਪੱਲਾ ਹੀ ਝਾੜ ਦਿੱਤਾ। ਸੋ ਅਸੀਂ ਤੇ ਇਹ ਚਾਹੁੰਦੇ ਆ ਸਾਡੇ ਜਿਹੜੇ ਕੱਚੇ ਮੁਲਾਜ਼ਮ ਆ ਪੱਕੇ ਕੀਤੇ ਜਾਣ। ਸਾਲਾਂ ਜਿਹੜੇ ਅਠਾਰਾਂ ਉੱਨੀ ਸਾਲ ਤੋਂ ਕੰਮ ਕਰਦੇ ਆ ਰਹੇ, ਚਾਹੇ ਮਾਲੀ, ਚੌਕੀਦਾਰ, ਠੇਕੇਦਾਰੀ ਸਿਸਟਮ ਬਿਲਕੁਲ ਬੰਦ ਕੀਤਾ ਜਾਵੇ, ਸਿੱਧੇ ਤੌਰ ਤੇ ਸਰਕਾਰੀ ਤੌਰ ਤੇ ਭਰਤੀ ਕੀਤੇ ਜਾਣ। ਅਤੇ ਜਿਹੜੇ ਸਰਕਾਰ ਨੇ ਇਹ ਨਵਾਂ ਹੀ ਹੁਣ ਸਾਡੇ ਤੇ ਕਾਨੂੰਨ ਥੋਪਿਆ ਆ, ਜੋ ਕਿ ਸਾਡੇ ਵਾਲਮੀਕ ਸਮਾਜ ਤੇ ਬਿਲਕੁਲ ਹੀ ਬਹੁਤ ਹੀ ਸ਼ਰਮਦਾਇਕ ਇਹ, ਜੋ ਕਿ ਬਿਲਕੁਲ ਅਸੀਂ ਵਿਰੋਧ ਹੈ ਇਹਦੇ। ਇਹ ਸਰਕਾਰ ਨੇ ਜਿਹੜੇ ਇੱਕ ਸੌ ਚਾਲੀ ਬੰਦੇ ਰਿਟਾਇਰ ਸੈਨਿਕ ਸੁਪਰਵਾਈਜ਼ਰ ਵਜੋਂ ਸਾਡੇ ਤੇ ਥੋਪੇ ਆ, ਇਹ ਬਿਲਕੁਲ ਬੰਦ ਕੀਤੇ ਜਾਣ, ਆਪਣੇ ਇਹ ਵਾਪਸ ਲਏ ਜਾਣ। ਸਾਡੇ ਜਿਹੜੇ ਸੁਪਰਵਾਈਜ਼ਰ ਆ ਜਿਹੜੇ, ਇਹਨਾਂ ਦੀ ਤਰੱਕੀ ਜਿਹੜੀ ਬਿਲਕੁਲ ਬੰਦ ਹੋ ਰਹੀ ਆ, ਰੋੜਾ ਬਣ ਰਹੇ ਨੇ। ਇਹਨਾਂ ਦੀ ਤਰੱਕੀ ਜਿਹੜੀ ਹੋ ਸਕੇ ਸਾਡੇ ਸਫਾਈ ਸੇਵਕਾਂ ਦੀ, ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਇਹ ਮੁਲਾਜ਼ਮ ਸੁਪਰਵਾਈਜ਼ਰ ਸੁਪਰਵਾਈਜ਼ਰ ਵੱਲੋਂ ਕੰਮ ਕਰਦੇ ਆ ਰਹੇ ਆ। ਸੋ ਸਾਡੀ ਇਹੀ ਮੰਗ ਹੈ ਸਰਕਾਰ ਤੋਂ, ਇਹ ਜਿਹੜੇ ਪੈਪਸੋ ਕੰਪਨੀ ਵੱਲੋਂ ਪੁਰਾਣੇ ਆਪਣੇ ਰਿਟਾਇਰ ਫੌਜੀ ਸਾਡੇ ਤੇ ਸੁਪਰਵਾਈਜ਼ਰ ਥੋਪੇ ਗਏ ਆ, ਬਿਲਕੁਲ ਬੰਦ ਕੀਤੇ ਜਾਣ, ਆਪਣੇ ਵਾਪਸ ਲੈਣ। ਧੰਨਵਾਦ। ਜੈ ਭੀਮ, ਜੈ ਭਾਰਤ।
ਸਫਾਈ ਮਜ਼ਦੂਰ ਯੂਨੀਅਨ ਸਫਾਈ ਮਜ਼ਦੂਰ ਯੂਨੀਅਨ ਹੱਕ ਲਵਾਂਗੇ।
ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ। ਪੰਜਾਬ ਸਰਕਾਰ, ਅਫਸਰਸ਼ਾਹੀ, ਅਫਸਰਸ਼ਾਹੀ, ਅਫਸਰਸ਼ਾਹੀ। ਸਾਡੇ ਹੱਕ, ਸਾਡੇ ਹੱਕ। ਸਫਾਈ ਮਜ਼ਦੂਰ ਯੂਨੀਅਨ, ਸਫਾਈ ਮਜ਼ਦੂਰ ਯੂਨੀਅਨ, ਸਫਾਈ ਮਜ਼ਦੂਰ ਯੂਨੀਅਨ। ਸਾਡੇ ਹੱਕ, ਸਾਡੇ ਹੱਕ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਅਫਸਰਸ਼ਾਹੀ, ਅਫਸਰਸ਼ਾਹੀ, ਅਫਸਰਸ਼ਾਹੀ। ਸਫਾਈ ਮਜ਼ਦੂਰ ਯੂਨੀਅਨ, ਸਾਡਾ ਇੱਕ। ਜੋ।